ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੋ ਕੁ ਮਿੰਟ ਦੇ ਦੇ ਬਸ। ਹਾਂਜੀ ਸਰ, ਇਹ ਪ੍ਰੈਸ ਰੱਖਿਓ, ਦੱਸ ਦਿਓ। ਹਾਂਜੀ ਸਰ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਜਾਬ ਦੇ ਚੋਣ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਗਿਆ ਤੇ ਇੱਕ ਮੁੱਖ ਮੰਤਰੀ ਪੰਜਾਬ ਨੂੰ ਪੱਤਰ ਲਿਖਿਆ ਗਿਆ ਕਿ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਨਗਰ ਨਿਗਮ ਦੀਆਂ ਚੋਣਾਂ ਨਾ ਹੋਣ, ਇਹ ਚੋਣਾਂ ਪੰਦਰਾਂ ਦਿਨ ਲਈ ਅੱਗੇ ਟਾਲੀਆਂ ਜਾਣ, ਕਿਉਂਕਿ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਇੱਕ ਭਾਵੁਕਤਾ ਦਾ ਮਾਹੌਲ ਹੁੰਦਾ। ਸ਼ਹੀਦੀ ਪੰਦਰਵਾੜੇ ਦੇ ਦੌਰਾਨ ਲੋਕਾਂ ਦੇ ਵਿੱਚ ਇੱਕ ਬਹੁਤ ਅਹ, ਮੈਂ ਸਮਝਦਾ ਗਮਗੀਨ ਮਾਹੌਲ ਹੁੰਦਾ ਔਰ ਇੱਕ ਸਦਭਾਵਨਾ ਤੇ ਇੱਕ ਭਾਵੁਕ ਮਾਹੌਲ ਦੇ ਵਿੱਚ ਚੋਣਾਂ ਜਿਹੜੀਆਂ ਉਹ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਹੁੰਦੀਆਂ, ਕਿਉਂਕਿ ਚੋਣਾਂ ਦੇ ਦੌਰਾਨ ਇੱਕ ਦੂਜੇ ਵਿਰੁੱਧ ਚਿੱਕੜ ਉਛਾਲੀ ਹੁੰਦੀ ਹੈ, ਇੱਕ ਦੂਜੇ ਵਿਰੁੱਧ ਤਾਨੇ ਮਿਹਣੇ ਹੁੰਦੇ ਨੇ ਔਰ ਸ਼ਰਾਬ, ਮੀਟ ਆਦਿ ਦੀ ਵਰਤੋਂ ਹੁੰਦੀ ਆ, ਜਿਹੜਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ ਇਹ ਚੋਣਾਂ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਕਰਾਉਣੀਆਂ। ਤੇ ਪੰਜਾਬ ਸਰਕਾਰ ਨੂੰ ਵੀ ਅਸੀਂ ਪੁਰਜ਼ੋਰ ਅਪੀਲ ਕੀਤੀ ਆ ਪੱਤਰ ਲਿਖ ਕੇ, ਤੇ ਚੋਣ ਕਮਿਸ਼ਨ ਪੰਜਾਬ ਨੂੰ ਵੀ ਮੰਗ ਕੀਤੀ ਆ ਕਿ ਇਹ ਚੋਣਾਂ ਪੰਦਰਾਂ ਦਿਨ ਲਈ ਹੋਰ ਅੱਗੇ ਟਾਲੀਆਂ ਜਾਣ, ਚੋਣਾਂ ਜਨਵਰੀ ਦੇ ਪਹਿਲੇ ਹਫ਼ਤੇ, ਦੂਜੇ ਹਫ਼ਤੇ ਕਰਾ ਲਈਆਂ ਜਾਣ। ਸੋ ਮੈਂ ਸਮਝਦਾ ਕਿ ਅਦਾਲਤ ਵੱਲ ਦਿੱਤੇ ਹਲਫਨਾਮੇ ਤੇ ਮਤਲਬ ਉਹਨੂੰ ਸੁਧਾਰਿਆ ਵੀ ਜਾ ਸਕਦਾ ਤੇ ਇਹ ਜਿਹੜੀ ਲੋਕਾਂ ਦੀ ਭਾਵੁਕਤਾ ਹੈ, ਉਹਦਾ ਧਿਆਨ ਰੱਖਣਾ ਚਾਹੀਦਾ। ਦੂਜੀ ਗੱਲ ਮੈਂ ਕਹੀ ਆ ਡੀਸੀ ਫਤਿਹਗੜ੍ਹ ਸਾਹਿਬ ਨੂੰ ਕਿ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਪੰਦਰਾਂ ਦਿਨ ਲਈ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਬੰਦ ਰਹਿਣੀਆਂ ਚਾਹੀਦੀਆਂ ਫਤਿਹਗੜ੍ਹ ਸਾਹਿਬ ਦੇ ਵਿੱਚ, ਔਰ ਸਾਰੇ ਰਸਤੇ ਜਿਹੜੇ ਨੇ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲੇ, ਉਹਨਾਂ ਦੀ ਮੁਰੰਮਤ ਹੋਣੀ ਚਾਹੀਦੀ ਹੈ ਤਾਂ ਕਿ ਸੰਗਤ ਨੂੰ ਪਰੇਸ਼ਾਨੀ ਨਾ ਆਵੇ। ਖਾਸ ਤੌਰ ਤੇ ਪਟਿਆਲਾ ਫਤਿਹਗੜ੍ਹ ਸਾਹਿਬ ਰੋਡ ਜਿਹੜੀ ਆ, ਇਹਦਾ ਕੰਮ ਵੀ ਤੁਰੰਤ ਮੁਕੰਮਲ ਕਰਨਾ ਚਾਹੀਦਾ।
ਆਪਣੇ ਅਹ, ਰਿੰਕੂ, ਤੂੰ ਤਾਂ ਆ ਜਾ। ਆ ਰਿੰਕੂ, ਤੂੰ ਤਾਂ ਆ ਜਾ।
ਮੈਂ ਚੈਨਲ ਤੋਂ ਆਇਆ ਜੀ ਮੁੰਡੇ ਤੋਂ। ਮੈਂ ਜਾਣ ਸਤਿ ਸ਼੍ਰੀ ਅਕਾਲ ਜੀ। ਅੱਛਾ ਅੱਛਾ, ਮੇਰਾ ਇੱਥੇ ਹੀ ਰਹੋ।
ਉਹ ਇੱਕ ਮਿੰਟ ਆ ਜਾ ਪ੍ਰਧਾਨ ਜੀ, ਪੁੱਛਣ ਜਾਇਓ ਨਾ ਗੁਰਮੁਖ, ਪੁੱਛਣ ਜੀ ਆਉਂਦਾ। ਤੇ ਜੋਸ਼ੀ, ਇੱਕ ਕੰਮ ਕਰਦੀ ਮੇਰਾ, ਪ੍ਰਧਾਨ ਜੀ ਦਾ ਡੇਢ ਕੁ ਮਿੰਟ ਦੀ ਬਾਈਟ ਕੱਲੀ ਫਤਿਹਗੜ੍ਹ ਸਾਹਿਬ ਤੇ।
ਹਾਂ, ਪਲੇਨ